ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ ਦਾ ਫਾਈਨਲ ਨਿਊਜ਼ ਬੁਲੇਟਿਨ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅਸੀਂ ਵੱਡੀ ਖਬਰ ਤੋਂ। ਮਹਾਂਕੁੰਭ ਦੇ ਵਿੱਚ ਭਗਦੜ ਮਚੀ ਹੈ ਤੇ ਇਸ ਭਗਦੜ ਦੇ ਵਿੱਚ ਚੌਦਾਂ ਲੋਕਾਂ ਦੀ ਮੌਤ ਹੋ ਗਈ ਹੈ। ਤੇ ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼ਰਧਾਲੂਆਂ ਦੇ ਦਾਖਲੇ ਉੱਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਇਸ ਦੌਰਾਨ ਲੋਕ ਜ਼ਖਮੀ ਹੋਏ ਨੇ ਤੇ ਪ੍ਰਸ਼ਾਸਨ ਨੇ ਮ੍ਰਿਤਕਾਂ ਤੇ ਜ਼ਖਮੀਆਂ ਦੇ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ। ਤੁਹਾਨੂੰ ਦੱਸ ਦਈਏ ਕਿ ਮੌਨੀ ਅਮਾਵਸਿਆ ਦੇ ਮੌਕੇ ਉੱਤੇ ਮੰਗਲਵਾਰ ਬੁੱਧਵਾਰ ਰਾਤ ਨੂੰ ਲਗਭਗ ਡੇਢ ਵਜੇ ਸੰਗਮ ਵਿਖੇ ਦੂਸਰੇ ਅੰਮ੍ਰਿਤ ਇਸ਼ਨਾਨ ਦੇ ਲਈ ਇਕੱਠੀ ਹੋਈ ਭਾਰੀ ਭੀੜ ਦੇ ਕਾਰਨ ਭਗਦੜ ਮਚ ਗਈ ਤੇ ਇਸ ਦੇ ਵਿੱਚ ਚੌਦਾਂ ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਹਾਲਾਂਕਿ ਮਰਨ ਵਾਲਿਆਂ ਦੀ ਗਿਣਤੀ ਵੱਧ ਸਕਦੀ ਹੈ ਤੇ ਮਰਨ ਵਾਲਿਆਂ ਦੀ ਗਿਣਤੀ ਇਸ ਤੋਂ ਕਿਤੇ ਵੀ ਜ਼ਿਆਦਾ ਵੱਧ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਤੇ ਵੱਧ ਗਿਣਤੀ ਦੇ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਹੈ ਇੱਥੇ ਜ਼ਖਮੀ ਹੋਏ ਨੇ। ਪ੍ਰਸ਼ਾਸਨ ਦੇ ਵੱਲੋਂ ਮ੍ਰਿਤਕਾਂ ਅਤੇ ਜ਼ਖਮੀਆਂ ਦੀ ਗਿਣਤੀ ਦੇ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਸਾਂਝੀ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਭਗਦੜ ਤੋਂ ਬਾਅਦ ਵਿੱਚ ਪ੍ਰਸ਼ਾਸਨ ਦੀ ਬੇਨਤੀ ਉੱਤੇ ਸਾਰੇ ਤੇਰਾਂ ਅਖਾੜਿਆਂ ਨੇ ਅੱਜ ਮੌਨੀ ਅਮਾਵਸਿਆ ਦੇ ਅੰਮ੍ਰਿਤ ਇਸ਼ਨਾਨ ਨੂੰ ਰੱਦ ਕਰ ਦਿੱਤਾ ਹੈ। ਅਖਿਲ ਭਾਰਤੀ ਅਖਾੜਾ ਪਰਿਸ਼ਦ ਦੇ ਪ੍ਰਧਾਨ ਰਵਿੰਦਰ ਪੁਰੀ ਨੇ ਇਸ ਦੌਰਾਨ ਕਿਹਾ ਕਿ ਇਹ ਫੈਸਲਾ ਸੰਗਮ ਨੇਜ਼ ਉੱਤੇ ਭਾਰੀ ਭੀੜ ਦੇ ਕਾਰਨ ਲਿਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਸੀਐਮ ਯੋਗੀ ਦੇ ਨਾਲ ਫੋਨ ਉੱਤੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਸ ਘਟਨਾ ਦੇ ਬਾਰੇ ਪੂਰੀ ਜਾਣਕਾਰੀ ਲਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਅਫਵਾਹ ਕਾਰਨ ਸੰਗਮ ਨੋਜ਼ ਤੇ ਭਗਦੜ ਮਚ ਗਈ ਤੇ ਕੁਝ ਔਰਤਾਂ ਜ਼ਮੀਨ ਉੱਤੇ ਡਿੱਗ ਪਈਆਂ ਤੇ ਲੋਕ ਉਹਨਾਂ ਨੂੰ ਮਿੱਧਦੇ ਹੋਏ ਅੱਗੇ ਲੰਘ ਗਏ ਤੇ ਹਾਦਸੇ ਤੋਂ ਬਾਅਦ ਵਿੱਚ ਸੱਤਰ ਤੋਂ ਵੱਧ ਐਂਬੂਲੈਂਸਾਂ ਸੰਗਮ ਕੰਢਿਆਂ ਦੇ ਉੱਤੇ ਪਹੁੰਚੀਆਂ ਤੇ ਇਸ ਦੇ ਰਾਹੀਂ ਜ਼ਖਮੀਆਂ ਤੇ ਮ੍ਰਿਤਕਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਹਾਦਸੇ ਤੋਂ ਬਾਅਦ ਵਿੱਚ ਐਨਐਸਜੀ ਕਮਾਂਡੋਜ਼ ਨੇ ਸੰਗਮ ਕੰਢਿਆਂ ਤੇ ਜ਼ਿੰਮੇਵਾਰੀ ਸੰਭਾਲ ਲਈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੰਗਮ ਨੋਜ਼ ਇਲਾਕੇ ਦੇ ਵਿੱਚ ਆਮ ਲੋਕਾਂ ਦੇ ਦਾਖਲੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਸੀ ਤੇ ਪ੍ਰਯਾਗਰਾਜ ਦੇ ਵਿੱਚ ਭੀੜ ਨੂੰ ਵਧਣ ਤੋਂ ਰੋਕਣ ਦੇ ਲਈ ਪ੍ਰਯਾਗਰਾਜ ਸ਼ਹਿਰ ਦੀ ਸਰਹੱਦ ਨਾਲ ਲੱਗਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਰਧਾਲੂਆਂ ਨੂੰ ਰੋਕਣ ਦੇ ਲਈ ਅਧਿਕਾਰੀ ਤਾਇਨਾਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਮਹਾਂਕੁੰਭ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਕਹਿ ਸਕਦੇ ਹਾਂ ਕਿ ਮਹਾਂਕੁੰਭ ਦੇ ਵਿੱਚ ਭਾਰੀ ਭੀੜ ਦੇ ਕਾਰਨ ਹੜਕੰਪ ਮਚ ਗਿਆ, ਭਗਦੜ ਮਚ ਗਈ, ਜਿਸ ਤੋਂ ਬਾਅਦ ਵਿੱਚ ਚੌਦਾਂ ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ ਤੇ ਪੰਜਾਹ ਤੋਂ ਵੱਧ ਲੋਕ ਜ਼ਖਮੀ ਹੋ ਗਏ ਦੱਸੇ ਜਾ ਰਹੇ ਨੇ। ਮੌਕੇ ਦੀਆਂ ਲਾਈਵ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਮਹਾਂਕੁੰਭ ਦੇ ਵਿੱਚ ਭਾਰੀ ਇਕੱਠ ਦੇ ਦੌਰਾਨ ਇਹ ਹਾਦਸਾ ਵਾਪਰਿਆ ਹੈ। ਭੀੜ ਦੇ ਵਿੱਚ ਭਗਦੜ ਮਚ ਗਈ, ਭਗਦੜ ਤੋਂ ਬਾਅਦ ਵਿੱਚ ਚੌਦਾਂ ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਹਾਲਾਂਕਿ ਮੌਤਾਂ ਦੇ ਅੰਕੜੇ ਵੱਧ ਸਕਦੇ ਨੇ ਵੱਧ ਸਕਦੇ ਨੇ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੌਨੀ ਅਮਾਵਸਿਆ ਦੇ ਮੌਕੇ ਉੱਤੇ ਮੰਗਲਵਾਰ ਬੁੱਧਵਾਰ ਰਾਤ ਨੂੰ ਲਗਭਗ ਡੇਢ ਵਜੇ ਸੰਗਮ ਵਿਖੇ ਦੂਸਰੇ ਅੰਮ੍ਰਿਤ ਇਸ਼ਨਾਨ ਦੇ ਲਈ ਇਕੱਠੀ ਹੋਈ ਭਾਰੀ ਭੀੜ ਦੇ ਕਾਰਨ ਭਗਦੜ ਮਚ ਗਈ ਤੇ ਇਸ ਦੇ ਵਿੱਚ ਚੌਦਾਂ ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਹਾਲਾਂਕਿ ਮਰਨ ਵਾਲਿਆਂ ਦੀ ਗਿਣਤੀ ਕਿਤੇ ਵੱਧ ਦੱਸੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਜ਼ਖਮੀ ਹੋਏ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਮ੍ਰਿਤਕਾਂ ਤੇ ਜ਼ਖਮੀਆਂ ਦੇ ਗਿਣਤੀ ਦੇ ਬਾਰੇ ਹਜੇ ਤੱਕ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਤਾਂ ਭਗਦੜ ਤੋਂ ਬਾਅਦ ਵਿੱਚ ਪ੍ਰਸ਼ਾਸਨ ਦੀ ਬੇਨਤੀ ਦੇ ਉੱਤੇ ਸਾਰੇ ਤੇਰਾਂ ਅਖਾੜਿਆਂ ਨੇ ਅੱਜ ਮੌਨੀ ਅਮਾਵਸਿਆ ਦੇ ਅੰਮ੍ਰਿਤ ਇਸ਼ਨਾਨ ਨੂੰ ਰੱਦ ਕਰ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅਖਿਲ ਭਾਰਤੀ ਅਖਾੜਾ ਪਰਿਸ਼ਦ ਦੇ ਪ੍ਰਧਾਨ ਰਵਿੰਦਰ ਪੁਰੀ ਨੇ ਇਸ ਦੌਰਾਨ ਕਿਹਾ, ਇਹ ਫੈਸਲਾ ਸੰਗਮ ਨੋਜ਼ ਉੱਤੇ ਭਾਰੀ ਭੀੜ ਦੇ ਕਾਰਨ ਲਿਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੀਐਮ ਯੋਗੀ ਦੇ ਨਾਲ ਫੋਨ ਉੱਤੇ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਤੋਂ ਇਸ ਘਟਨਾ ਦੇ ਬਾਰੇ ਪੂਰੀ ਜਾਣਕਾਰੀ ਲਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਅਫਵਾਹ ਦੇ ਕਾਰਨ ਸੰਗਮ ਨੋਜ਼ ਦੇ ਵਿੱਚ ਭਗਦੜ ਮਚ ਗਈ ਤੇ ਕੁਝ ਔਰਤਾਂ ਜੋ ਹੈ ਜ਼ਮੀਨ ਉੱਤੇ ਡਿੱਗ ਗਈਆਂ। ਭਾਰੀ ਭੀੜ ਦੇ ਕਾਰਨ ਔਰਤਾਂ ਜ਼ਮੀਨ ਦੇ ਉੱਤੇ ਡਿੱਗ ਪਈਆਂ ਤੇ ਲੋਕ ਉਹਨਾਂ ਨੂੰ ਮਿੱਧਦੇ ਹੋਏ ਅੱਗੇ ਲੰਘ ਗਏ ਤੇ ਇਸ ਹਾਦਸੇ ਤੋਂ ਬਾਅਦ ਵਿੱਚ ਸੱਤਰ ਤੋਂ ਵੱਧ ਐਂਬੂਲੈਂਸਾਂ ਸੰਗਮ ਕੰਢਿਆਂ ਉੱਤੇ ਪਹੁੰਚ ਗਈਆਂ। ਤਾਂ ਇਸ ਨਾਲ ਹੀ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਮੌਤਾਂ ਦਾ ਅੰਕੜਾ ਵੀ ਵੱਧ ਸਕਦਾ ਹੈ, ਜ਼ਖਮੀਆਂ ਦੀ ਗਿਣਤੀ ਵੀ ਵੱਧ ਸਕਦੀ ਹੈ। ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ sgpc ਨੇ ਇਤਰਾਜ਼ ਜਤਾਇਆ। ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਸਿੱਖਾਂ ਦੇ ਜ਼ਖਮਾਂ ਨੂੰ ਕੁਰੇਦ ਰਹੀਆਂ ਨੇ, ਅਜਿਹਾ ਗਰੇਵਾਲ ਦਾ ਕਹਿਣਾ ਹੈ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇਹ ਸਰਕਾਰਾਂ ਦੇ ਦੋਹਰੇ ਚਿਹਰੇ ਹੈ। ਤਾਂ ਉੱਥੇ ਹੀ ਡੇਰਾ ਸਿਰਸਾ ਮੁਖੀ ਰਾਮ ਰਹੀਮ ਦੀ ਮੁੜ ਪੈਰੋਲ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਪ੍ਰਗਟਾਇਆ ਹੈ। ਇਸ ਸੰਬੰਧੀ ਬਿਆਨ ਜਾਰੀ ਕਰਦਿਆਂ ਹੋਇਆਂ sgpc ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ, ਗੰਭੀਰ ਦੋਸ਼ਾਂ ਦੇ ਅਧੀਨ ਸਜ਼ਾ ਕੱਟ ਰਹੇ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਦੇ ਕੇ ਸਰਕਾਰਾਂ ਸਿੱਖਾਂ ਦੇ ਜ਼ਖਮਾਂ ਨੂੰ ਕੁਰੇਦ ਰਹੀਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਪਾਸੇ ਬਲਾਤਕਾਰ ਤੇ ਕਤਲ ਵਰਗੇ ਦੋਸ਼ਾਂ ਅਧੀਨ ਜੇਲ੍ਹ ਕੱਟ ਰਹੇ ਡੇਰਾ ਮੁਖੀ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ, ਪਰ ਦੂਸਰੇ ਪਾਸੇ ਧਰਮ ਦੀ ਲੜਾਈ ਲੜਨ ਵਾਲੇ ਸਿੱਖਾਂ ਨੂੰ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸਰਕਾਰਾਂ ਦਾ ਦੋਹਰਾ ਚਿਹਰਾ ਹੈ, ਜਿਸ ਤੋਂ ਸਿੱਖ ਭਾਈਚਾਰੇ ਦੇ ਅੰਦਰ ਰੋਸ ਪਾਇਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਾਮ ਰਹੀਮ ਫਿਰ ਤੋਂ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਬਾਰ੍ਹਵੀਂ ਵਾਰ ਉਹਨਾਂ ਨੂੰ ਪੈਰੋਲ ਮਿਲੀ ਹੈ। ਬਾਰ-ਬਾਰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੇ ਕਾਰਨ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਦੇ ਸਬੰਧ ਵਿੱਚ ਇਤਰਾਜ਼ ਪ੍ਰਗਟਾਇਆ ਜਾ ਰਿਹਾ ਹੈ। ਇਸ ਸੰਬੰਧੀ ਇੱਕ ਬਿਆਨ ਜਾਰੀ ਕੀਤਾ ਗਿਆ ਹੈ sgpc ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਗੰਭੀਰ ਦੋਸ਼ਾਂ ਦੇ ਅਧੀਨ ਸਜ਼ਾ ਕੱਟ ਰਹੇ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲਾਂ ਦੇ ਕੇ ਸਰਕਾਰਾਂ ਸਿੱਖਾਂ ਦੇ ਜ਼ਖਮਾਂ ਨੂੰ ਕੁਰੇਦ ਰਹੀਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਪਾਸੇ ਬਲਾਤਕਾਰ ਤੇ ਕਤਲ ਵਰਗੇ ਦੋਸ਼ਾਂ ਦੇ ਅਧੀਨ ਜੇਲ੍ਹ ਕੱਟ ਰਹੇ ਡੇਰਾ ਮੁਖੀ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ, ਦੂਸਰੇ ਪਾਸੇ ਧਰਮ ਦੀ ਲੜਾਈ ਲੜਨ ਵਾਲੇ ਸਿੱਖਾਂ ਨੂੰ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵਿੱਚ ਵੀ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸਰਕਾਰਾਂ ਦਾ ਦੋਹਰਾ ਚਿਹਰਾ ਹੈ, ਜਿਸ ਤੋਂ ਸਿੱਖਾਂ ਦੇ ਸਿੱਖ ਭਾਈਚਾਰੇ ਦੇ ਅੰਦਰ ਭਾਰੀ ਰੋਸ ਪਾਇਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਉਹਨਾਂ ਨੂੰ ਪੈਰੋਲ ਮਿਲੀ ਹੈ ਤੀਹ ਦਿਨਾਂ ਦੀ, ਜਿਸ ਤੋਂ ਬਾਅਦ ਵਿੱਚ ਬਾਰ੍ਹਵੀਂ ਵਾਰ ਉਹਨਾਂ ਨੂੰ ਲਗਾਤਾਰ ਪੈਰੋਲ ਦਿੱਤੀ ਗਈ ਹੈ ਤੇ ਰਾਮ ਰਹੀਮ ਦੇ ਪੈਰੋਲ ਨੂੰ ਲੈ ਕੇ sgpc ਨੇ ਇਤਰਾਜ਼ ਪ੍ਰਗਟਾਇਆ ਹੈ। ਤਾਂ ਇਸ ਦੇ ਸਬੰਧ ਦੇ ਵਿੱਚ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਸਾਹਮਣੇ ਆਇਆ ਹੈ। ਇਸ ਦੇ ਬਾਰੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
प्यारी साध संगत जियो, परमात्मा की कृपा से आपके दर्शनों के लिए फिर से आपकी सेवा में आए हैं और इस बार सरसा धाम में आए हैं, शास्त्रनाम जी शाह मस्तान जी धाम में। तो आपसे प्रार्थना है कि आप लोग शास्त्रनाम जी धाम, शाह मस्तान जी धाम सरसा में ना आए, अपनी अपनी जगह पे रहें, हमें दर्शन दें। तो आपसे प्रार्थना है, आप जैसे भी सेवादार आपको कहेंगे उस पर पूरा पूरा अमल करना है जी। आप सबको भगवान बहुत खुशियां दे, परमात्मा सतगुरु मौला, और घरों में बरकतें आए। बहुत बहुत आशीर्वाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਹੀਮ ਜਿਹੜਾ ਕਿ ਇੱਕ ਚਰਚਿਤ ਨਾਂ ਹੈ ਤੇ ਖਾਸ ਤੌਰ ਦੇ ਉੱਤੇ ਇਸ ਗੱਲ ਦਾ ਵੱਡਾ ਦੋਸ਼ ਹੈ ਕਿ ਗੁਰੂ ਸਾਹਿਬਾਨ ਦਾ ਸਵਾਂਗ ਰਚਣ ਦਾ ਮੁੱਦਾ, ਸਿੱਖਾਂ ਨੂੰ ਚੁਣੌਤੀ ਦੇਣ ਦਾ ਮੁੱਦਾ ਤੇ ਪਿਛਲੇ ਦਿਨੀ ਉਸ ਡੇਰੇ ਦਾ ਇੱਕ ਅਹਿਮ ਆਗੂ ਜਿਹੜਾ ਪ੍ਰਦੀਪ ਕਲੇਰ, ਉਹਦੀ ਅਦਾਲਤ ਦੇ ਅੰਦਰ ਇਸ ਗੱਲ ਦੀ ਬਿਆਨਬਾਜ਼ੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਆਰਡਰ ਜਿਹੜਾ, ਹੁਕਮ ਜਿਹੜਾ ਉਹ ਰਾਮ ਰਹੀਮ ਵੱਲੋਂ ਤੇ ਉਹਦੀ ਜਿਹੜੀ ਮੂੰਹ ਬੋਲੀ ਹਨੀਪ੍ਰੀਤ ਵੱਲੋਂ ਦਿੱਤਾ ਗਿਆ। ਸੋ ਉਸ ਕਰਕੇ ਅੱਜ ਦੀ ਤਰੀਕ ਤੱਕ ਸਿੱਖਾਂ ਦੇ ਲਈ ਬਹੁਤ ਵੱਡੀ ਇੱਕ ਚੁਣੌਤੀ ਆ। ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ, ਜਿਹੜੀ ਉਸ ਦੇ ਉੱਤੇ ਬਲਾਤਕਾਰ ਦੇ ਤੇ ਕਤਲ ਦੇ ਕੇਸ ਨੇ, ਉਹਨਾਂ ਦੇ ਤਹਿਤ ਦੇਸ਼ ਦੀ ਅਦਾਲਤ ਨੇ ਉਸ ਨੂੰ ਵੀਹ ਸਾਲ ਦੀ ਸਜ਼ਾ ਸੁਣਾਈ ਆ। ਸਾਢੇ ਸੱਤ ਸਾਲ ਹੋ ਗਏ ਉਹਨੂੰ ਸਜ਼ਾ ਸੁਣਾਈ ਨੂੰ। ਜਿਸ ਦਿਨ ਸਜ਼ਾ ਸੁਣਾਈ ਗਈ ਉਸ ਦਿਨ ਬਹੁਤ ਵੱਡਾ ਇੱਕ ਤਾਂਡਵ ਹੋਇਆ, ਲੋਕ ਮਾਰੇ ਗਏ, ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਜਲਾ ਦਿੱਤੀ ਗਈ, ਸਰਕਾਰੀ ਪ੍ਰਾਪਰਟੀ ਜਲਾ ਦਿੱਤੀ ਗਈ ਤੇ ਜਿਹੜਾ ਜਿਹੜੇ ਜਿਹੜੇ ਸਾਡਾ ਪ੍ਰੈਸ ਮੀਡੀਆ ਸੀ ਉਹਨਾਂ ਦੀਆਂ ਗੱਡੀਆਂ ਸਾੜ ਦਿੱਤੀਆਂ ਗਈਆਂ। ਇਹ ਉਸ ਦਿਨ ਦਾ ਹਸ਼ਰ ਤੇ ਤਸਵੀਰ ਸੀ। ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਸਾਢੇ ਸੱਤ ਸਾਲ ਦੇ ਸਮੇਂ ਵਿੱਚ ਬਾਰਾਂ ਵਾਰ ਰਾਮ ਰਹੀਮ ਜਿਹੜਾ ਉਹ ਮਹਿਮਾਨ ਬਣ ਕੇ ਹਰਿਆਣਾ ਸਰਕਾਰ ਦਾ ਉਹ ਬਾਹਰ ਆਉਂਦਾ, ਜਿੱਥੇ ਉਹਨਾਂ ਦਾ ਜੀ ਕਰਦਾ ਉਹ ਆਉਂਦੇ ਨੇ। ਪਿਛਲੇ ਸਮੇਂ 'ਚ ਯੂਪੀ 'ਚ ਬਾਗਪਤ 'ਚ ਰਹੇ, ਐਤਕੀ ਉਹਨਾਂ ਦਾ ਮਨ ਬਣਿਆ ਕਿ ਉਹਨਾਂ ਨੇ ਹਰਿਆਣੇ ਵਿੱਚ ਆਪਣਾ ਜਿਹੜਾ ਹੈੱਡਕੁਆਟਰ ਆ, ਜਿੱਥੋਂ ਉਹਨਾਂ ਨੂੰ ਜਿਹੜਾ ਲਿਆਂਦਾ ਗਿਆ ਸੀ, ਜਿਹੜਾ ਉਹਨਾਂ ਦਾ ਆਪਦਾ ਮੁੱਖ ਸਥਾਨ ਹੈ, ਉੱਥੇ ਉਹ ਜਾਣਗੇ ਤੇ ਉੱਥੇ ਉਹ ਅੱਜ ਸਵੇਰੇ ਸਾਢੇ ਪੰਜ ਵਜੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਅੱਜ ਉਹ ਉੱਥੇ ਪਹੁੰਚ ਗਏ ਨੇ ਤੇ ਉੱਥੇ ਆ ਕੇ ਉਹ ਆਪਣੇ ਜਿਹੜੇ ਲੋਕਾਂ ਨਾਲ ਲੋਕਾਂ ਨਾਲ ਗੱਲਬਾਤ ਜਿਹੜੀ ਆ ਉਹ ਸਾਂਝੀ ਕਰ ਰਹੇ ਨੇ। ਸੋ ਇਹ ਗੱਲ ਮੈਂ ਦੇਖ ਰਿਹਾ ਕਿ ਹਰ ਤੀਜੇ ਚੌਥੇ ਮਹੀਨੇ ਸਿੱਖਾਂ ਦੇ ਜਿਹੜੇ ਅੱਲੇ ਜ਼ਖਮਾਂ ਨੂੰ ਨਿਚੋੜਿਆ ਜਾਂਦਾ, ਦੱਸਿਆ ਜਾਂਦਾ ਕਿ ਸਿੱਖਾਂ ਵਾਸਤੇ ਜਿਹੜਾ ਕਾਨੂੰਨ ਆ ਵੱਖਰਾ, ਸਿੱਖਾਂ ਦਾ ਦੋਸ਼ੀ ਜਿਹੜਾ ਉਹ ਵਾਰ-ਵਾਰ ਪਰੋਲ ਤੇ ਰਿਹਾ ਹੁੰਦਾ, ਪਰ ਜਿਹੜੇ ਸਿੱਖ ਆ ਜਿਨ੍ਹਾਂ ਨੇ ਆਪਣੇ ਧਰਮ ਲਈ ਤੇ ਸੰਘਰਸ਼ ਲਈ ਲੜਾਈ ਲੜੀ, ਉਹ ਅੱਜ ਆਪਣੀਆਂ ਸਜ਼ਾਵਾਂ ਜਿਹੜੀਆਂ ਦੁੱਗਣੀਆਂ ਤੇ ਢਾਈ ਗੁਣਾ ਭੁਗਤ ਰਹੇ ਨੇ। ਬਾਰਾਂ ਬਾਰਾਂ ਸਾਲ ਉਹ ਫਾਂਸੀ ਚੱਕੀਆਂ ਵਿੱਚ ਬੈਠੇ ਨੇ, ਉਹਨਾਂ ਦਾ ਜਿਹੜਾ ਕਿ ਨਿਆਂ ਨਹੀਂ ਕੀਤਾ ਜਾਂਦਾ। ਪ੍ਰਧਾਨ ਮੰਤਰੀ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਵੀ ਅੱਜ ਤੱਕ ਉਸ ਦੀ ਉਡੀਕ ਬਣੀ ਹੋਈ ਆ। ਸੋ ਬਹੁਤ ਵੱਡਾ ਰੋਸ ਹੈ ਸਿੱਖ ਆਵਾਮ ਦੇ ਅੰਦਰ। ਇਹ ਵੀ ਇੱਕ ਇਤਫਾਕ ਹੈ ਜਿਹੜੀ ਕਿ ਪੱਤਰਾਂ ਪੱਤਰਕਾਰਾਂ ਵੱਲੋਂ ਤੇ ਚੈਨਲਾਂ ਵੱਲੋਂ ਜਿਹੜੀ ਚਰਚਾ ਕੀਤੀ ਗਈ, ਉਹ ਗੱਲ ਸਾਹਮਣੇ ਆਈ ਕਿ ਬਾਰਾਂ ਵਾਰ ਦੀ ਰਿਹਾਈ ਤੋਂ ਦੇ ਵਿੱਚ ਨੌ ਵਾਰ ਇਤਫਾਕਨ ਉਹ ਉਦੋਂ ਬਾਹਰ ਆਉਂਦੇ ਆ ਜਦੋਂ ਜਿਹੜਾ ਕਿ ਚੋਣਾਂ ਹੁੰਦੀਆਂ ਨੇ। ਸੋ ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਜਿਹੜਾ ਸੰਵਿਧਾਨ ਹੈ ਉਹ ਹਰੇਕ ਨੂੰ ਇੱਕੋ ਜਿੰਨਾ ਅਧਿਕਾਰ ਵੀ ਦਿੰਦਾ ਤੇ ਉਹਦਾ ਸਨਮਾਨ ਵੀ ਕਰਦਾ। ਸੋ ਅੱਜ ਇਹ ਗੱਲ ਸਾਹਮਣੇ ਆਈ ਤੇ ਸਿੱਖਾਂ 'ਚ ਵੱਡਾ ਰੋਸ ਹੈ ਕਿ ਰਾਮ ਰਹੀਮ ਜਿਹੜਾ ਬਾਰਾਂ ਵਾਰ ਪਰੋਲ ਲੈਂਦਾ ਤੇ ਜਿਹੜੇ ਸਿੱਖ ਨੇ ਉਹਨਾਂ ਨੂੰ ਇੱਕ ਘੰਟੇ ਦੀ ਪਰੋਲ ਦੇਣ ਲਈ ਵੀ ਬਹੁਤ ਵੱਡੀਆਂ ਅਦਾਲਤਾਂ ਦੇ ਵਿੱਚ ਜੁੱਤੀਆਂ ਘਸਾਉਣੀਆਂ ਪੈਂਦੀਆਂ ਨੇ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਮਾੜੀ ਗੱਲ ਹੈ। ਸੋ ਸਿੱਖ ਆਵਾਮ ਦੇ ਅੰਦਰ ਇਸ ਗੱਲ ਦਾ ਵੱਡਾ ਰੋਸ ਹੈ। ਸ਼੍ਰੋਮਣੀ ਕਮੇਟੀ ਨੇ ਕਾਨੂੰਨੀ ਅਦਾਲਤਾਂ ਦਾ ਦਰਵਾਜ਼ਾ ਖੜਕਾਇਆ। ਅੱਜ ਵੀ ਅਸੀਂ ਇਸ ਗੱਲ ਦੇ ਲਈ ਵੱਡੇ ਪੱਧਰ ਤੇ ਰੋਸ ਪ੍ਰਗਟ ਕਰਦੇ ਹਾਂ। ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰਾਂ ਵੱਲੋਂ ਇਹ ਸਿੱਖਾਂ ਨਾਲ ਕੀਤਾ ਵਿਤਕਰਾ ਤੇ ਰਾਮ ਰਹੀਮ ਲਈ ਕੀਤੀ ਜਿਹੜੀ ਹੈ ਮਹਿਮਾਨਬਾਜ਼ੀ ਕਿਸ ਤਰ੍ਹਾਂ ਦਾ ਰੰਗ ਲਿਆਉਂਦੀ ਹੈ, ਇਹ ਆਉਣ ਵਾਲੇ ਸਮੇਂ ਦਾ ਜਿਹੜਾ ਇਹ ਇਹ ਜਵਾਬ ਦੇਗਾ। ਰਾਮ ਰਹੀਮ ਦੀ ਰਿਹਾਈ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਆ ਉਹ ਧਿਆਨ ਦੇਣ ਵਾਲੀ ਆ ਕਿ ਪਿਛਲੇ ਸਮੇਂ ਕਾਂਗਰਸ ਨੇ ਵੀ ਇਸ ਗੱਲ ਦਾ ਮੁੱਦਾ ਚੁੱਕ ਕੇ ਪੰਜਾਬ ਦੇ ਅੰਦਰ ਵੋਟਾਂ ਮੰਗੀਆਂ ਤੇ ਪ੍ਰਾਪਤ ਕੀਤੀਆਂ। ਉਸ ਤੋਂ ਬਾਅਦ ਜਿਹੜੀ ਆ ਮੌਜੂਦਾ ਜਿਹੜੀ ਆਮ ਆਦਮੀ ਦੀ ਸਰਕਾਰ ਆਈ, ਇਹਨਾਂ ਨੇ ਵੀ ਇਸ ਗੱਲ ਦਾ ਵੱਡਾ ਰਾਗ ਅਲਾਪਿਆ। ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਜਿਹੜੀ ਜਾਂਚ ਦੇ ਵੱਲੋਂ, ਤੁਹਾਡੇ ਅਧਿਕਾਰੀਆਂ ਦੀ ਜਾਂਚ ਦੇ ਵੱਲੋਂ ਪ੍ਰਦੀਪ ਕਲੇਰ ਨੇ ਜੋ ਜੋ ਖੁਲਾਸਾ ਕੀਤਾ, ਉਸ ਦੇ ਤਹਿਤ ਅੱਜ ਫਰਜ਼ ਬਣਦਾ ਪੰਜਾਬ ਦੀ ਸਰਕਾਰ ਦਾ ਕਿ ਉਹ ਰਾਮ ਰਹੀਮ ਨੂੰ ਤੇ ਉਹਦੀ ਜਿਹੜੀ ਹਨੀਪ੍ਰੀਤ ਹੈ ਉਹਨੂੰ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਤੇ ਉਹਨਾਂ ਦੇ ਪਰਚਾ ਜਿਹੜਾ ਦਰਜ ਕਰਕੇ ਕੇਸ ਚਲਾਇਆ ਜਾਵੇ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਆ ਪ੍ਰਦੀਪ ਕਲੇਰ ਵੱਲੋਂ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਵਿੱਚ ਹੁਕਮ ਜਿਹੜਾ ਜਾਰੀ ਕੀਤਾ ਸੀ। ਅੱਜ ਅਸੀਂ ਚਾਹਾਂਗੇ ਕਿ ਵੱਡੇ ਵੱਡੀਆਂ ਗੱਲਾਂ ਕਰਨ ਵਾਲੀ ਪੰਜਾਬ ਦੀ ਸਰਕਾਰ ਅੱਜ।
ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਅੰਮ੍ਰਿਤਸਰ ਦੇ ਥਾਣਾ ਰਾਜਾ ਸਾਂਸੀ ਦੇ ਅਧੀਨ ਆਉਂਦੇ ਪਿੰਡ ਕੁੱਕੜਾਂਵਾਲਾ ਵਿਖੇ ਇੱਕ ਵਿਆਹੁਤਾ ਔਰਤ ਦੇ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਔਰਤ ਦੇ ਵਿਆਹ ਨੂੰ ਬਾਰਾਂ ਸਾਲ ਹੋ ਚੱਲੇ ਨੇ ਤੇ ਉਸ ਦੇ ਦੋ ਬੱਚੇ ਵੀ ਨੇ ਤੇ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਉਸ ਨੂੰ ਆਏ ਦਿਨ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ। ਉੱਥੇ ਹੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਲੜਕੀ ਨੂੰ ਉਸ ਦੇ ਸਹੁਰੇ ਪਰਿਵਾਰ ਨੇ ਕਤਲ ਕੀਤਾ ਹੈ, ਤਾਂ ਅਸੀਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਉਂਦੇ ਹਾਂ। ਫਿਲਹਾਲ ਪੁਲਿਸ ਦੇ ਵੱਲੋਂ ਮ੍ਰਿਤਕਾ ਮਨਪ੍ਰੀਤ ਕੌਰ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਇਸ ਮੌਕੇ ਉੱਤੇ ਜਾਣਕਾਰੀ ਦਿੰਦੇ ਹੋਏ ਮ੍ਰਿਤਕਾ ਮਨਪ੍ਰੀਤ ਕੌਰ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਆਏ ਦਿਨ ਦਾਜ ਦੀ ਡਿਮਾਂਡ ਕਰਦੇ ਰਹਿੰਦੇ ਸਨ ਤੇ ਜਿਸ ਦੇ ਚੱਲਦਿਆਂ ਹੋਇਆਂ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਤੇ ਉਸ ਦੇ ਪਤੀ ਦੇ ਵੱਲੋਂ ਸਾਡੀ ਲੜਕੀ ਨੂੰ ਕੁੱਟਿਆ ਜਾਂਦਾ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਲੜਕੀ ਕਦੇ ਵੀ ਖੁਦਕੁਸ਼ੀ ਨਹੀਂ ਕਰ ਸਕਦੀ, ਉਸ ਦਾ ਕਤਲ ਕੀਤਾ ਗਿਆ ਹੈ। ਅਸੀਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ, ਅਜਿਹਾ ਪੀੜਤ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ। ਤਾਂ ਇਸ ਮੌਕੇ ਉੱਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਨਪ੍ਰੀਤ ਕੌਰ ਨਾਮ ਦੀ ਮਹਿਲਾ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਉਸ ਦਾ ਕਤਲ ਕੀਤਾ ਗਿਆ ਹੈ। ਫਿਲਹਾਲ ਮਾਮਲਾ ਦਰਜ ਕਰਕੇ ਮ੍ਰਿਤਕ ਦੇਹ ਨੂੰ ਦਾ ਪੋਸਟਮਾਰਟਮ ਜੋ ਹੈ ਕਰਵਾਇਆ ਜਾ ਰਿਹਾ ਹੈ। ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਵਿੱਚ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਅੰਮ੍ਰਿਤਸਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਮ੍ਰਿਤਕ ਲੜਕੀ ਦੀਆਂ। ਮਨਪ੍ਰੀਤ ਕੌਰ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ।
ਬਾਰਾਂ ਸਾਲ ਹੋ ਗਏ ਨੇ ਵਿਆਹ ਨੂੰ, ਤਾਂ ਲੜਕੀ ਨੂੰ ਸਹੁਰੇ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਤਾਂ ਲੜਕੀ ਦੇ ਪਰਿਵਾਰਕ ਮੈਂਬਰ ਜੋ ਹੈ ਮੀਡੀਆ ਦੇ ਸਾਹਮਣੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਲੜਕੀ ਦਾ ਕਤਲ ਕੀਤਾ ਗਿਆ ਹੈ। ਸਹੁਰੇ ਪਰਿਵਾਰ ਦੇ ਵੱਲੋਂ ਆਏ ਦਿਨ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਦਾਜ ਦੀ ਡਿਮਾਂਡ ਕੀਤੀ ਜਾ ਰਹੀ ਸੀ। ਤਾਂ ਪਰਿਵਾਰਕ ਮੈਂਬਰ ਤੁਸੀਂ ਦੇਖ ਸਕਦੇ ਹੋ ਕਿ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਧੀ ਦੇ ਸਬੰਧ ਦੇ ਵਿੱਚ ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ, ਕਿਉਂਕਿ ਧੀ ਦੇ ਵੱਲੋਂ ਕਦੇ ਵੀ ਖੁਦਕੁਸ਼ੀ ਉਹ ਕਰ ਨਹੀਂ ਸਕਦੀ। ਇਸ ਦੇ ਲਈ ਉਹਨਾਂ ਦਾ ਕਹਿਣਾ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਤੇ ਪਤੀ ਦੇ ਵੱਲੋਂ ਉਸ ਦਾ ਕਤਲ ਕੀਤਾ ਗਿਆ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਵਿੱਚ, ਰਿਪੋਰਟ ਆਉਣ ਤੋਂ ਬਾਅਦ ਵਿੱਚ ਬਣਦੀ ਕਾਰਵਾਈ ਉਹ ਕੀਤੀ ਜਾਏਗੀ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੋਸ਼ ਲਗਾਏ ਗਏ ਨੇ ਸਹੁਰੇ ਪਰਿਵਾਰ ਤੇ। ਅੰਮ੍ਰਿਤਸਰ ਦੇ ਥਾਣਾ ਰਾਜਾ ਸਾਂਸੀ ਦੇ ਅਧੀਨ ਆਉਂਦੇ ਪਿੰਡ ਕੁੱਕੜਾਵਾਲਾ ਵਿਖੇ ਇੱਕ ਵਿਆਹੁਤਾ ਲੜਕੀ ਦੇ ਵੱਲੋਂ, ਇੱਕ ਵਿਆਹੁਤਾ ਔਰਤ ਦੇ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਜੋ ਹੈ ਉਹ ਸਾਹਮਣੇ ਆਇਆ ਹੈ। ਔਰਤ ਦੇ ਵਿਆਹ ਨੂੰ ਬਾਰਾਂ ਸਾਲ ਹੋ ਚੱਲੇ ਨੇ ਤੇ ਦੋ ਬੱਚੇ ਵੀ ਦੱਸੇ ਜਾ ਰਹੇ ਨੇ ਕਿ ਇਸ ਔਰਤ ਦੇ ਦੋ ਬੱਚੇ ਵੀ ਨੇ, ਤੇ ਸਹੁਰੇ ਪਰਿਵਾਰ ਦੇ ਵੱਲੋਂ ਇਸ ਔਰਤ ਨੂੰ, ਮਨਪ੍ਰੀਤ ਕੌਰ ਨਾਮ ਇਸ ਦਾ ਦੱਸਿਆ ਜਾ ਰਿਹਾ ਹੈ, ਇਸ ਔਰਤ ਨੂੰ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪਤੀ ਦੇ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਸੀ। ਸਹੁਰੇ ਪਰਿਵਾਰ ਲਗਾਤਾਰ ਦਾਜ ਦੀ ਮੰਗ ਕਰਦਾ ਸੀ। ਅਕਸਰ ਹੀ ਤੰਗ ਪਰੇਸ਼ਾਨੀ ਦੇ ਚੱਲਦਿਆਂ ਹੋਇਆਂ ਜਦੋਂ ਇਸ ਲੜਕੀ ਦੀ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ ਤਾਂ ਉਸ ਤੋਂ ਬਾਅਦ ਵਿੱਚ ਪਰਿਵਾਰਕ ਮੈਂਬਰ ਇਕੱਠੇ ਹੋਏ ਨੇ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਉਹਨਾਂ ਦੀ ਧੀ ਨੂੰ ਮਾਰ ਦਿੱਤਾ ਗਿਆ ਹੈ। ਤਾਂ ਜਿਸ ਤੋਂ ਬਾਅਦ ਵਿੱਚ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਧੀ ਦੇ ਸਬੰਧ ਵਿੱਚ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਬਾਰੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ ਤੇ ਪੁਲਿਸ ਦੀ ਕੀ ਕਾਰਵਾਈ ਸਾਹਮਣੇ ਆਈ ਹੈ, ਸੁਣਦੇ ਹਾਂ।
ਇਹ ਮੇਰੀ ਸਿਸਟਰ ਲੱਗਦੀ ਮਨਪ੍ਰੀਤ ਕੌਰ ਜੀ। ਇਹਨਾਂ ਨੇ ਸਾਨੂੰ ਫੋਨ ਕੀਤਾ ਕਿ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ। ਜਦੋਂ ਉਹਨੂੰ ਅਸੀਂ ਆ ਕੇ ਦੇਖਿਆ, ਬੈੱਡ ਤੇ ਪਈ ਸੀ। ਉਹ ਉਹ ਕਿਸੇ ਵਜ੍ਹਾ ਤੋਂ ਨਹੀਂ ਲੱਗਦਾ ਕਿ ਆਤਮ ਹੱਤਿਆ ਉਹਨੇ ਕੀਤੀ ਹੈ। ਉਹ ਅਸੀਂ ਮੰਗ ਕਰਦੇ ਹਾਂ ਜੀ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਵੇ। ਉਹਨੇ ਕਾਹਤੋਂ ਇਹ ਕਦਮ ਚੱਕਿਆ, ਜੇ ਕੀਤਾ ਤੇ ਜਾਂ ਇਹਨਾਂ ਕੀਤਾ ਜਾਂ ਕਿਵੇਂ ਕੀਤਾ, ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ ਉਹਨੂੰ?
ਉਹ ਉਹਨਾਂ ਦਸ ਸਾਲ ਹੋ ਗਏ ਜੀ।
ਕੀ ਕਾਰਨ ਕੀ ਆ?
ਹਾਂਜੀ,
ਕੀ ਕਾਰਨ ਕੀ ਇਸ ਤਰ੍ਹਾਂ ਕਰਨ ਦਾ ਯਾਰ?
ਕਾਰਨ ਹੁਣ ਕੋ- ਅਹ ਸਾਨੂੰ ਤਾਂ ਦੱਸਿਆ ਹੀ ਨਹੀਂ ਗਈ।
ਗ੍ਰਿਫਤਾਰ ਕੀਤੇ ਜਾਣੇ,
ਇਹ ਕਹਿੰਦੇ ਕਿ ਉਹਨੇ ਸੁਸਾਈਡ ਕੀਤਾ ਏ। ਸੁਸਾਈਡ ਕਿਹੜੇ ਪਾਸੋਂ ਕਰ ਸਕਦੀ ਹੈ?
ਕਾਰਨ ਇਹ ਹੈ ਜੀ, ਦਾ- ਦਾਜ ਹੀ ਮੰਗਦੇ ਆ ਜੀ।
ਪਰੇਸ਼ਾਨ ਪਰੇਸ਼ਾਨ ਕਰਦੇ ਸੀਗੇ ਉਹ, ਕਾਰਨ ਤਾਂ ਇਹੀ ਹੋ ਸਕਦਾ ਈ, ਜਾਂ ਉਹਨਾਂ ਆਪ ਮਾਰਿਆ ਏ। ਇਹ ਹੁਣ ਇਨਵੈਸਟੀਗੇਸ਼ਨ ਕਰਨ ਤੇ ਉਹਨਾਂ ਨੂੰ ਉਹ ਘਰੋਂ ਭੱਜੇ ਹੋਏ ਕੱਲ ਪਰਸੋਂ ਦੇ।
ਕੀ ਮੰਗ ਕਰਦੇ ਸੀ?
ਅਸੀਂ ਮੰਗ ਕਰਦੇ ਹਾਂ ਇਨਸਾਫ ਮਿਲਣਾ ਚਾਹੀਦਾ ਸਾਨੂੰ। ਆ ਨਿੱਕੇ ਨਿੱਕੇ ਬੱਚੇ ਏ ਤੇ ਇੱਕ ਅੱਠ ਸਾਲ ਦਾ ਜਵਾਕ ਹੈ, ਇੱਕ ਚਾਰ ਸਾਲ ਦਾ ਏ।
ਅਰੈਸਟ ਅਰੈਸਟ ਹੋਣੇ ਚਾਹੀਦੇ।
ਤੇ ਸਹੁਰਾ ਪਰਿਵਾਰ ਨੂੰ ਕੀ ਕਾਹਦੀ ਡਿਮਾਂਡ ਕੀਤੀ ਜਾਂਦੀ ਹੈ?
ਹਰ ਇੱਕ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਸੀਗੀ। ਉਹ ਥੋੜੀ ਘੱਟ ਪੜ੍ਹੀ ਸੀਗੀ, ਇਸ ਕਰਕੇ ਉਹਨੂੰ ਹਰਾਸ ਕੀਤਾ ਜਾਂਦਾ ਸੀ, ਤੂੰ ਪੜ੍ਹੀ ਨਹੀਂ ਗੀ, ਤੂੰ ਸਮਾਨ ਨਹੀਂ ਲੈ ਕੇ ਆਈ ਪਿੱਛੋਂ, ਤੂੰ ਕੰਮ ਨਹੀਂ ਕਰਦੀ। ਸਾਰਾ ਉਹਨੂੰ ਘਰੋਂ ਤੱਕ ਬਾਹਰ ਹੀ ਨਿਕਲਦੀ, ਇੰਨੀ ਸ਼ਰੀਫ ਕੁੜੀ ਸੀਗੀ, ਬੋਲਦੀ ਵੀ ਨਹੀਂ ਸੀਗੀ।
ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਕੀ ਫੋਨ ਆਇਆ?
ਅੱਛਾ ਭੈਣ
ਸਾ- ਸਾਡੇ ਨਾਲ ਬਸ ਉਹ ਰਾਬਤਾ ਹੁੰਦਾ ਸੀਗਾ ਕਿ ਨਾਰਮਲ ਗੱਲਾਂ ਕਰਦੀ ਸੀਗੀ, ਪਰ ਵੱਡੀ ਭੈਣ ਨੂੰ ਦੱਸਦੀ ਹੁੰਦੀ ਕਿ ਮੈਨੂੰ ਤੰਗ ਪਰੇਸ਼ਾਨ ਜ਼ਿਆਦਾ ਕਰਦੇ ਆ, ਤੇ ਸਾਡੇ ਘਰੇ ਨਹੀਂ ਖੁੱਲ੍ਹ ਕੇ ਨਹੀਂ ਦੱਸਦੀ। ਪਰ ਫਿਰ ਵੀ ਹੁਣ ਜਿੱਥੋਂ ਤੱਕ ਲੱਗਦਾ ਕਿ ਉਹਨਾਂ ਕਤਲ ਕੀਤਾ। ਇਹ ਬਹੁਤ ਟਾਈਮ ਦੇ ਇਹਨੂੰ ਤੰਗ ਕਰਦੇ ਪਏ ਸੀ, ਇਹ ਜਦੋਂ ਤੋਂ ਵਿਆਹੀ ਆ ਉਦੋਂ ਤੋਂ ਹੀ।
ਪਹਿਲੋਂ ਵੀ ਥਾਣੇ ਰਿਪੋਰਟਾਂ ਹੋ ਚੁੱਕੀਆਂ।
ਕੌਣ ਕੌਣ ਸੀ ਨਾਲ?
ਉਹਦਾ ਸ- ਇਹ ਸਹੁਰਾ ਹੀ ਸੁਖਦੇਵ ਸਿੰਘ, ਰਾਜਵੀਰ ਸਿੰਘ ਉਹਦਾ ਪਤੀ ਹੈ ਜੀ, ਤੇ ਉਹਦੀ ਸੱਸ ਆ ਬਲਵਿੰਦਰ ਕੌਰ ਜੀ, ਤੇ ਇੱਕ ਉਹਦੀ ਨਨਾਣ ਆ ਜੀ ਸ਼ਰਨ, ਸ਼ਰਨ ਨਾਮ ਆ ਜੀ ਉਹਦਾ, ਤੇ ਉਹਦਾ ਪ੍ਰਾਹੁਣੇ ਦਾ ਨਾਂ ਲਾਡੀ ਹੈ ਜੀ।
ਤੇ ਪ੍ਰਾਹੁਣਾ ਉਹ ਕਿੱਥੇ ਗਿਆ?
ਪ੍ਰਾਹੁਣਾ ਤਾਂ ਹੁਣ ਜਿਹੜਾ ਕੁੜੀ ਦਾ ਪ੍ਰਾਹੁਣਾ ਉਹ ਪੁਰਤਗਾਲ ਹੈ ਜੀ, ਤੇ ਜਿਹੜੀ ਨਨਾਣ ਦਾ ਉਹ ਇੱਥੇ ਹੀ ਹੈ ਜੀ।
ਬੇਟੀ ਕੀ ਨਾਮ ਸੀ ਬੇਟੀ ਦਾ?
ਬੇਟੀ ਹਰਸ਼ਾ ਸ਼ੀਨਾ ਜੀ, ਅ, ਉੱਚਾ ਕਿਲਾ।
ਕੀ ਨਾਮ ਹੈ ਬੇਟੀ ਦਾ?
ਅ, ਬੇਟੀ ਦਾ ਨਾਂ ਮਨਪ੍ਰੀਤ ਕੌਰ ਜੀ।
ਤੇ ਕਿੰਨਾ ਚਿਰ ਹੋ ਗਿਆ ਵਿਆਹੀ ਨੂੰ?
ਵਿਆਹੀ ਨੂੰ ਹੋ ਗਏ ਦਸ ਬਾਰਾਂ ਸਾਲ ਜੀ।
ਹੂੰ ਕੀ ਗੱਲ ਕੀ ਹੁਣ ਕੀ ਹੋਇਆ ਉਦੋਂ?
ਦੇਖੋ ਜੀ, ਜਦੋਂ ਦੀ ਵਿਆਹੀ ਆ ਬੜਾ ਪਰੇਸ਼ਾਨ ਕਰਦੇ ਜੀ।
ਹੂੰ ਹੂੰ
ਇੱਕ ਵਾਰੀ ਪਹਿਲੋਂ ਪ- ਥਾਣੇ ਤਾਂ ਹੀ ਰਿਪੋਰਟਾਂ ਪਈਆਂ ਵੀ ਥਾਣੇ ਫੈਸਲਾ ਹੋ ਕੇ।
ਰਾਜਾ ਨੇ
ਮੈਂ ਇਹ ਕਹਿੰਦਾ ਸੀ ਮੇਰੀ ਧੀ ਵਸਦੀ ਰਵੇ, ਵੀ ਕਦੀ ਕਿਸੇ ਚੀਜ਼ ਦੀ ਮੰਗ, ਕਦੀ ਕਿਸੇ ਚੀਜ਼ ਦੀ ਕਰੇ।
ਹੂੰ
ਤੇ ਹੁਣ ਪੰਦਰਾਂ ਵੀਹ ਦਿਨ ਪਹਿਲੋਂ ਮਹੀਨਾ ਮੇਰੇ ਕੋਲ ਆਈ ਆ, ਮੈਨੂੰ ਕਹਿੰਦੇ ਡੈਡੀ ਤੰਗ ਕਰਦੇ ਆ।
ਹੂੰ ਹੂੰ
ਮੈਂ ਬੇਟੇ ਮੇਰੀ ਹਿੰਮਤ ਨਹੀਂ ਕੀ ਕੰਮ
ਕਿਉਂ ਤੰਗ ਕਰਦੇ, ਕੀ ਗੱਲ? ਦਾਜ ਮੰਗਦੇ ਆ?
ਨਾ ਦਾਜ ਮੈਂ ਦਾਜ ਇਹਨਾਂ ਦੇ ਘਰ ਲੈ ਕੇ ਆਇਆ ਸੀਗਾ ਜੀ, ਗੱਡੀ 'ਚ ਭਰ ਕੇ।
ਹੂੰ
ਤੇ ਦਾਜ ਤੇ ਵੀ ਕਹਿੰਦਾ ਸੀ ਵੀ ਜਿਹੜਾ ਬੰਦਿਆਂ ਨੇ ਮਤਲਬ ਅਮ, ਲਾਇਆ ਨਾ ਉਹਦਾ ਤੁਸੀਂ ਦਿਓ।
ਹੂੰ ਹੂੰ ਦਾਜ।
ਹਾਂਜੀ, ਅ, ਸਾਰਾ ਪਰਿਵਾਰ ਹੀ ਤੰਗ ਕਰਦਾ ਜੀ।
ਕੌਣ ਕੌਣ ਤੰਗ ਕਰਦਾ ਇਹ? ਕੀ ਕੀ ਨਾਮ ਆ ਮੁੰਡੇ ਦਾ? ਕੀ ਨਾਮ ਆ?
ਹਾਂ,
ਰਾਜਵੀਰ ਸਿੰਘ ਹੈ ਜੀ। ਤੇ
ਕੀ ਕੰਮ ਕਰਦਾ ਮੁੰਡਾ? ਕੀ ਕੰਮ ਕਰਦਾ?
ਮੁੰਡਾ ਬਾਹਰ ਗਿਆ ਗਿਆ ਜੀ, ਬਾਹਰੋਂ ਵੀ ਮਤਲਬ ਉਹਦੇ ਅ, ਫੋਨਾਂ ਤੇ ਨਾ ਚੌਵੀ ਘੰਟੇ ਲੜਾਈ ਕਰਦਾ ਸੀ।
ਕਿਹੜੇ ਮੁਲਕ ਆ?
ਪੁਰਤਗਾਲ ਆਈ ਸਰ।
ਹੂੰ ਇਹ ਤੁਹਾਨੂੰ ਪਤਾ ਲੱਗਾ ਜਦੋਂ ਫੋਨ ਕੀਤਾ ਤੁਹਾਨੂੰ ਪਰਿਵਾਰਕ ਮੈਂਬਰ ਕੀਤਾ ਜਾਂ ਕੀ ਗੱਲ ਹੋਈ, ਦੱਸਿਆ ਗਿਆ?
ਸ- ਸਾਨੂੰ ਇਹ ਫੋਨ ਕੀਤਾ ਜੀ ਤੁਹਾਡੀ ਲੜਕੀ ਨੇ ਫਾਹਾ ਲੈ ਲਿਆ।
ਹੂੰ
ਸ- ਸਾਨੂੰ ਨਹੀਂ ਲੱਗਦਾ ਉਹਨਾਂ ਫਾਹ ਲਿਆ।
ਜਦੋਂ ਤੁਸੀਂ ਦੇਖਿਆ ਕੀ ਹਾਲਾਤ ਸੀ?
ਅੱਜ
ਵੀ ਅ, ਵੀ ਫਾਹ ਇਹਨਾਂ ਦਿੱਤਾ ਗਿਆ ਜੀ, ਮਤਲਬ ਮਾਰ ਕੇ ਇਹਨੂੰ ਅ, ਟੰਗਿਆ ਗਿਆ ਜੀ।
ਹੂੰ ਹੂੰ
ਸਹੁਰੇ ਪਰਿਵਾਰ ਦੇ ਕੀ ਕੀ ਨਾਮ ਆ, ਕਿਹੜੇ ਕਿਹੜੇ ਨਿਸ਼ਾਨ ਹੈ ਜਿਹਦੇ ਤੰਗ ਪਰੇਸ਼ਾਨ ਕਰਦੇ ਨਾਲ?
ਵੀ ਵੀ ਉਹਦੇ ਅ, ਸਿਰ ਤੇ ਵੀ ਸੱਟ ਆ, ਮੂੰਹ ਤੇ ਵੀ ਅ, ਨੀਲ ਪਏ ਹੋਏ ਆ।
ਹੂੰ ਕੌਣ ਕੌਣ ਸੀ ਘਰੇ ਉਸ ਟਾਈਮ ਤੇ?
ਉਸ
ਸੱਸ ਸਹੁਰਾ ਸੀਗੇ
ਇਸ ਵਾਰ
ਸੱਸ ਸੱਸ ਸੀ, ਸਹੁਰਾ ਸੀਗਾ ਜੀ।
ਹੂੰ
ਤੇ ਬਾਕੀ
ਤੇ ਬਾਕੀ ਸਾਨੂੰ ਨਹੀਂ ਪਤਾ ਅਸੀਂ ਕਿਹੜੇ ਮੌਜੂਦ ਸੀਗੇ।
ਹੂੰ ਕੀ ਮੰਗ ਕੀ ਕਰਦੇ ਹੁਣ?
ਅਸੀਂ ਆ ਕੇ ਅ-
ਹੁਣ ਮੰਗ ਗੱਡੀ ਦੀ ਕਰ ਰਿਹਾ ਸੀਗਾ ਵੀ ਮੈਂ ਆ ਆ ਇੱਕ
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ
ਇੱਕ ਇੱਕ ਮਿੰਟ
ਮਿੰਟ,
ਚਾਹੀਦਾ ਹੈ।
ਕਲੀਅਰ ਕਰ ਲਾਂ ਮੈਂ ਵਾਲ ਤੋਂ।
ਉਹ ਉਹਨਾਂ ਦੀ ਮੰਗ ਇਹ ਸੀਗੀ ਵੀ ਉਨੱਤੀ ਤਰੀਕ ਨੂੰ ਸਾਡੇ ਮੁੰਡੇ ਨੇ ਆਉਣਾ ਤੇ ਸਾਨੂੰ ਗੱਡੀ ਦੀ ਪੈਸੇ ਦਿਓ।
ਕਿਹੜੀ ਗੱਡੀ ਮੰਗਦੇ?
ਇੰਨਾ ਮੈਂ ਪੜਿਆ ਨਹੀਂ ਗਾ ਜੀ, ਮੈਂ ਵੀ ਆਈ ਟਵੰਟੀ ਕੇ ਕੀ, ਮੈਂ ਇਹ ਨਾਂ ਨਹੀਂ ਲੈ ਸਕਦਾ। ਤੇ ਮਤਲਬ ਗੱਡੀ ਦੀ ਮੰਗ ਕਰਦੇ ਸੀ, ਕਾਰ ਦੀ ਮੰਗ ਕਰਦੇ ਸੀ।
ਕਾਰ ਦੀ ਮੰਗ ਕਰਦੇ।
ਤੇ ਦੂਸਰਾ ਨੰਬਰ ਇਹ ਉਹ ਕਹਿੰਦੇ ਸੀ ਵੀ ਉਦੋਂ ਪਹਿਲੋਂ ਉਹ ਕਹਿੰਦੀ ਸੀ ਮੈਂ ਨਹੀਂ ਉਸ ਉਸ ਵੇਸ ਦੇ ਵਿੱਚ ਮੇਰੀ ਧੀ ਨੂੰ ਮਾਰਤਾ ਏ।
ਉਹ ਦੋਸ਼ੀਆਂ ਦੇ ਖਿਲਾਫ ਹੋਈ ਕਾਰਵਾਈ?
ਨਹੀਂ, ਹਜੇ ਕੋਈ ਕਾਰਵਾਈ ਨਹੀਂ ਹੋਈ।
ਅਜੇ ਰਸਤੇ 'ਚ ਹੀ ਆਈ ਹੈ, ਕੋਈ ਕਾਰਵਾਈ ਨਹੀਂ ਹੋਈ।
ਉਹ ਘਰੋਂ ਭੱਜੇ ਗਏ, ਘਰ
ਘਰੋਂ ਭੱਜੇ ਹੋਏ ਆ।
ਘਰੋਂ ਭੱਜੇ ਹੋਏ ਕੱਲ ਪਰਸੋਂ ਦੇ।
ਇਹ ਮਾਮਲਾ ਜੀ ਸਾਰਾ ਚੌਂਕੀ ਇੰਚਾਰਜ ਸਾਹਿਬ ਨੂੰ ਪਤਾ ਜੋ ਵੀ ਹੋਇਆ।
ਹੂੰ ਕਿਹੜੀ ਚੌਂਕੀ 'ਚ ਆਏ ਹੋ?
ਚੌਂਕੀ ਕੁਕੜਾ ਵਾਲਾ, ਥਾਣਾ ਰਾਜਾ ਸਾਹਿਬ।
ਕੀ ਕੰਪਲੇਂਟ ਕੀ ਦਿੱਤੀ ਗਈ, ਕੀ ਹੈ ਅੱਜ?
ਕੰਪਲੇਂਟ ਇਹੋ ਹੀ ਆ ਵੀ ਇਹਨੇ ਫਾਹਾ ਆਪ ਲਿਆ, ਘਰ ਵਾਲੇ ਆਂਦੇ ਆ ਵੀ ਦਿੱਤਾ ਗਿਆ।
ਹੂੰ ਹੂੰ
ਇਹ ਤਾਂ ਹੁਣ ਜਿਹੜੀ ਡਾਕਟਰੀ ਰਿਪੋਰਟ ਆਏਗੀ ਫਿਰ ਪਤਾ ਚੱਲੇਗਾ।
ਹੂੰ
ਜਦੋਂ ਤੁਸੀਂ ਮੌਕੇ ਤੇ ਗਏ, ਕੀ ਹਾਲਾਤ ਸੀ ਡੈੱਡ ਬੋਡੀ ਦੇ?
ਮੌਕੇ ਤਾਂ ਇੰਚਾਰਜ ਸਾਹਿਬ ਗਏ ਨੇ, ਡਿਪਟੀ ਸਾਹਿਬ ਗਏ ਨੇ, ਐਸਐਚਓ ਗਏ ਆ।
ਹੂੰ
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪੋਸਟਮਾਰਟਮ ਹੋਏਗਾ, ਫਿਰ ਅਗਲੀ ਕਾਰਵਾਈ ਹੋਏਗੀ ਜੋ ਵੀ ਹੈਗੀ।
ਕੋਈ ਅਰੈਸਟ ਪਾਈ ਗਈ ਕਿਸੇ ਸੰਬੰਧ 'ਚ ਕਿਸੇ ਦੀ?
ਇਹਦੇ ਬਾਰੇ ਮੈਨੂੰ ਨਹੀਂ ਪਤਾ।
ਤੇ ਸਹੁਰਾ ਪਰਿਵਾਰ ਘਰੇ ਸੀ, ਕੋਈ ਮੈਂਬਰ ਫੜਿਆ ਮੌਕੇ ਤੇ ਕੋਈ?
ਨਹੀਂ, ਉੱਥੋਂ ਬਜ਼ੁਰਗ ਹੀ ਆ ਇਕੱਲਾ ਉਹਨਾਂ ਦਾ ਬੈਠਾ, ਹੋਰ ਕੋਈ ਨਹੀਂ ਹੈ।
ਹੂੰ ਠੀਕ, ਉਹ ਪਰਚਾ ਦਰਜ ਹੋਇਆ ਕਿ ਧਾਰਾ ਤੇ ਕਿ ਨਹੀਂ ਅਜੇ?
ਪਰਚਾ ਦਰਜ ਹੋ ਗਿਆ।
ਕਿਹੜੀ ਧਾਰਾ ਤੇ?
ਇਹ ਧਾਰਾ ਇੰਚਾਰਜ ਸਾਹਿਬ ਨਾਲ ਤੁਸੀਂ ਖੁਦ ਗੱਲਬਾਤ ਕਰਿਓ।
ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਮੋਹਾਲੀ ਦੇ ਵਿੱਚ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਹੈ ਤਾਂ ਦਸ ਤੋਂ ਬਾਰਾਂ ਲੱਖ ਦੀ ਜਿਊਲਰੀ ਲੈ ਕੇ ਮੌਕੇ ਤੋਂ ਫਰਾਰ ਹੋ ਗਏ ਨੇ ਚੋਰ। ਘਰ ਦੇ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਨਾਲ ਲੈ ਗਏ। ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਮੋਹਾਲੀ ਫੇਸ ਨੌ ਦੀ ਕੋਠੀ ਨੰਬਰ ਇੱਕ ਹਜ਼ਾਰ ਬਹੱਤਰ ਦੇ ਵਿੱਚ ਕੁਝ ਅਣਪਛਾਤੇ ਚੋਰਾਂ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਦਸ ਤੋਂ ਬਾਰਾਂ ਲੱਖ ਰੁਪਏ ਦੀ ਜਿਊਲਰੀ ਚੋਰੀ ਕਰ ਲਈ ਜਾਂਦੀ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਘਰ ਦੇ ਵਿੱਚ ਲੱਗੇ ਹੋਏ ਸੀਸੀਟੀਵੀ ਦੀ ਡੀਵੀਆਰ ਵੀ ਉਹ ਨਾਲ ਲੈ ਜਾਂਦੇ ਨੇ। ਇਸ ਪੂਰੇ ਮਾਮਲੇ ਦੀ ਜਾਣਕਾਰੀ ਮੋਹਾਲੀ ਫੇਜ਼ ਅੱਠ ਥਾਣੇ ਦੇ ਵਿੱਚ ਦਿੱਤੀ ਗਈ ਤੇ ਜਿਸ ਤੋਂ ਬਾਅਦ ਵਿੱਚ ਚੋਰਾਂ ਦੇ ਖਿਲਾਫ ਐਫ ਆਈ ਆਰ ਪੁਲਿਸ ਦੇ ਵੱਲੋਂ ਦਰਜ ਕਰ ਲਈ ਗਈ ਹੈ। ਪੁਲਿਸ ਦੇ ਵੱਲੋਂ ਲਗਾਤਾਰ ਆਸ-ਪਾਸ ਦੇ ਏਰੀਆ ਦੇ ਵਿੱਚ ਛਾਣਬੀਣ ਕੀਤੀ ਜਾ ਰਹੀ ਹੈ ਤੇ ਇਸ ਪੂਰੇ ਮਾਮਲੇ ਦੇ ਸਬੰਧ ਦੇ ਵਿੱਚ ਐਡਵੋਕੇਟ ਵਿਸ਼ਾਲ ਹਾਂਡਾ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਘਰ ਦੇ ਵਿੱਚ ਚੋਰੀ ਕੀਤੀ ਗਈ ਹੈ ਤੇ ਚੋਰੀ ਕਰਨ ਤੋਂ ਬਾਅਦ ਵਿੱਚ ਮੌਕੇ ਤੇ ਫਰਾਰ ਹੋ ਗਏ ਨੇ ਚੋਰ ਤੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਨਾਲ ਲੈ ਗਏ ਨੇ ਚੋਰ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦਿਨ ਦਿਹਾੜੇ ਜੋ ਹੈ ਚੋਰਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਦਸ ਤੋਂ ਬਾਰਾਂ ਲੱਖ ਰੁਪਏ ਦੀ ਜੁਐਲਰੀ ਮੌਕੇ ਤੋਂ ਲੈ ਕੇ ਫਰਾਰ ਹੋ ਗਏ ਨੇ ਚੋਰ। ਮੌਕੇ ਦੀਆਂ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਚੋਰਾਂ ਦੇ ਵੱਲੋਂ ਘਰ ਦਾ ਸਾਰਾ ਸਮਾਨ ਖਿਲਾਰਿਆ ਗਿਆ, ਜਿਸ ਤੋਂ ਬਾਅਦ ਵਿੱਚ ਅਲਮਾਰੀ ਦੇ ਜਿੰਦਰੇ ਤੋੜਨ ਤੋਂ ਬਾਅਦ ਵਿੱਚ ਇਹ ਜੁਐਲਰੀ ਜੋ ਹੈ ਮੌਕੇ ਤੇ ਲੈ ਕੇ ਉਹ ਫਰਾਰ ਹੋ ਗਏ ਨੇ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਬਿਆਨ ਵੀ ਸਾਹਮਣੇ ਆਇਆ, ਪਰਿਵਾਰਕ ਮੈਂਬਰ ਬਿਲਕੁਲ ਡਰ ਚੁੱਕੇ ਨੇ। ਤਾਂ ਉੱਥੇ ਹੀ ਪੁਲਿਸ ਮੌਕੇ ਉੱਤੇ ਪਹੁੰਚੀ ਹੋਈ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਘਰਾਂ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤਾਂ ਕਿ ਚੋਰਾਂ ਦੀ ਭਾਲ ਕੀਤੀ ਜਾ ਸਕੇ। ਤਾਂ ਚੋਰਾਂ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਮੋਹਾਲੀ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ।
ਘਰ ਦੇ ਵਿੱਚ ਪਏ ਹੋਏ ਦਸ ਤੋਂ ਬਾਰਾਂ ਲੱਖ ਰੁਪਏ ਦੀ ਜੁਐਲਰੀ ਲੈ ਕੇ ਉਹ ਮੌਕੇ ਤੋਂ ਫਰਾਰ ਹੋਏ ਨੇ। ਫਿਲਹਾਲ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਮੌਕੇ ਤੇ ਚੋਰ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਨਾਲ ਲੈ ਗਏ, ਜਿਸ ਤੋਂ ਬਾਅਦ ਵਿੱਚ ਆਸ-ਪਾਸ ਦੇ ਕੈਮਰੇ ਵੀ ਪੁਲਿਸ ਦੇ ਵੱਲੋਂ ਹੁਣ ਖੰਗਾਲੇ ਜਾ ਰਹੇ ਨੇ। ਇਸ ਬਾਰੇ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਉਹ ਵੀ ਸੁਣਦੇ ਹਾਂ।
ਦਾ ਸਮਾਨ ਸਾਰਾ, ਮਤਲਬ ਮੇਰਾ ਜਿੰਨੇ ਵੀ ਕਮਰੇ ਨੇ, ਸਾਰਾ ਫਰੋਲਾ ਫਰਾਲੀ ਕੀਤੀ ਪਈ ਆ, ਕੀ ਕਹਿਣਾ ਚਾਹੁੰਦੇ?
ਕੀ ਕਹਿਣਾ, ਸਾਡੀ ਮਿਹਨਤ ਸਮਝ ਲਓ, ਬੱਚਿਆਂ ਵਾਸਤੇ ਅਸੀਂ ਕਮਾਉਂਦੇ ਹਾਂ ਤੇ ਇੱਕ ਮਿੰਟ 'ਚ ਉਹ ਲੈ ਜਾਏ ਕੋਈ, ਚੰਗੀ ਗੱਲ ਤੇ ਨਹੀਂ ਹੈ। ਹੁਣ ਇਹ ਡਰ ਲੱਗ ਰਿਹਾ ਕਿ ਘਰ ਹੀ ਸਾਨੂੰ ਘਰ ਖਾ ਰਿਹਾ ਇਸ ਟਾਈਮ, ਕਿ ਰਹਿ ਵੀ ਪਾਵਾਂਗੇ ਕਿ ਨਹੀਂ। ਇੰਨਾ ਥ੍ਰੈਟ ਉਹ ਪਾ ਗਿਆ ਸਾਡੇ ਦਿਲਾਂ ਵਿੱਚ।
ਤੇ ਉਹ ਬਜ਼ੁਰਗ ਵੀ ਹੁੰਦੇ ਨੇ ਆਪਣੇ ਘਰੇ, ਮਤਲਬ ਤੁਹਾਨੂੰ ਲੱਗਦਾ ਵੀ ਜੇ ਇਕੱਲੇ ਹੁੰਦੇ ਉਹ ਵੀ ਨੁਕਸਾਨ ਪਹੁੰਚਾ ਸਕਦੇ?
आ, मेरे अक्सर देखो छोटी फैमिली है, पापा को हम रख के जाते थे। चलो एक रात की बात थी तो हमने कहा कहाँ पापा को फगवाड़ा से बुलाऊंगी मैं, कि एक रात रात की बात है, चलो एक फंक्शन है हम अटेंड करके आ ही जाना है। ਇਹ ਨਹੀਂ ਪਤਾ ਸੀ ਕਿ ਇੰਨਾ ਵੱਡਾ ਨੁਕਸਾਨ ਹੋ ਜਾਣਾ ਸਾਡਾ।
ਹੁਣ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਹੇ?
ਨਹੀਂ, ਮੈਂ ਬਿਲਕੁਲ ਇਸ ਇਸ ਇਲਾਕੇ ਵਿੱਚ ਹੁਣ ਬਿਲਕੁਲ ਆਪਣੇ ਮੈਂ ਤੇ ਆਪਣੇ ਬੱਚਿਆਂ ਨਾਲ ਬਿਲਕੁਲ ਸੇਫ ਮਹਿਸੂਸ ਨਹੀਂ ਕਰ ਰਹੀ। ਆਏ ਦਿਨ ਅ, ਹੁਣੇ ਸਾਨੂੰ ਪਤਾ ਲੱਗ ਰਿਹਾ ਹੈ ਇੱਕ ਘਰ ਛੱਡ ਕੇ ਚੋਰੀ ਹੋ ਰਹੀ ਹੈ, ਦੋ ਘਰ ਛੱਡ ਕੇ ਚੋਰੀ ਹੋ ਰਹੀ ਹੈ। मतलब यहाँ पे एफ I R भी नहीं कई जगह पे ली हुई है, ਪੁਲਿਸ ਰਿਪੋਰਟਸ ਵੀ ਨਹੀਂ। ਬਟ ਬਾਕੀ ਬੇਨਤੀ ਹੈ ਕਿ ਸਾਡੇ ਨਾਲ ਸਭ
ਇਨਸਾਫ ਕੀਤਾ ਜਾਵੇ।
ਇਨਸਾਫ ਕੀਤਾ ਜਾਵੇ।
ਦਿਨ 'ਚ ਵੀ ਕਈ ਵਾਰੀ ਸਨੈਚਿੰਗਾਂ ਵਗੈਰਾ ਹੁੰਦੀਆਂ ਰਹਿੰਦੀਆਂ ਸੀ?
ਮੈਂ ਜ਼ਿਆਦਾ ਘਰੋਂ ਨਹੀਂ ਨਿਕਲਦੀ, ਆਸ ਪੜੋਸ ਵੀ ਬਹੁਤ ਘੱਟ ਜੋ ਆ ਜਾਂਦੇ ਆ ਮੇਰੇ ਕੋਲ, ਕਿਉਂਕਿ ਸਾਰਾ ਦਿਨ ਮੈਂ ਆਪਣੇ ਕੰਮ ਤੇ, ਬੱਚਿਆਂ ਤੇ ਆਪਣੀ ਫੈਮਿਲੀ ਵਿੱਚ ਹੀ ਰੁੱਝੀ ਹੋਈ ਹਾਂ। ਜੋ ਅਸੀਂ ਆਪਣੀ ਮਿਹਨਤ ਕਰ ਰਹੇ ਹਾਂ।
ਮੈਮ, ਸੀਸੀਟੀਵੀ ਸੀਸੀਟੀਵੀ ਲਗਾਈ ਹੈ ਤਾਂ?
ਪੂਰਾ ਹਮਾਰਾ ਸੀਸੀਟੀਵੀ ਹੈ, ਬਟ ਉਹ ਡੀਵੀਆਰ ਹੀ ਲੈ ਗਿਆ, ਬਾਕਸ ਹੀ ਲੈ ਗਿਆ ਉਹ।
ਦੋਸਤ ਨੂੰ ਵੀ ਲੱਗਿਆ ਉੱਤੇ ਕੈਮਰਾ?
ਪੜੋਸ ਤੇ ਲੱਗਾ ਹੈ, ਜਿਹੜੀਆਂ ਅਸੀਂ ਗੈਦਰ ਕਰ ਰਹੇ ਹਾਂ, ਕੱਲ੍ਹ ਦੀਆਂ ਅਸੀਂ ਦਸ ਵਜੇ ਦੀ ਗੈਦਰ ਕਰ ਰਹੇ ਹਾਂ। ਸਾਡੇ ਕੋਲ ਕਾਫੀਆਂ ਆਂਦੀ ਹੈ ਬਟ ਜਾਣ ਦੀ ਨਹੀਂ। ਆਂਦੀ ਤੇ ਸਾਰਾ ਦਿਖ ਰਿਹਾ, ਉਹ ਸਾਡੇ ਲੌਕ ਤੋੜ ਰਿਹਾ ਜੋ ਵੀ ਹੈ ਉਹ ਬੰਦਾ, ਬਟ ਉਹਨੇ ਮਾਸਕ ਪਾਇਆ हुआ है और एक स्टूडेंट लग रहा है हमें, जैसे जो है एक स्टूडेंट है, हुड्डी पाई हुई उसकी वॉक से ਉਨ ਉਹਨੂੰ ਬ੍ਰਾਂਡਾਂ ਦੀ ਬਹੁਤ ਪਹਿਚਾਣ ਸੀ, ਕਿਉਂਕਿ ਜ਼ਿਆਦਾ ਬ੍ਰਾਂਡਡ ਦਾ ਪਰਸ, ਕੋਈ ਵਾਲਟ, ਕੋਈ ਮਤਲਬ ਵਾਚ ਉਹ ਲੈ ਕੇ ਗਿਆ।
ਮਤਲਬ ਤੁਹਾਨੂੰ ਲੱਗਦਾ ਇਕੱਲਾ ਹੀ ਬੰਦਾ ਸੀ ਉਹ, ਮਤਲਬ ਜੋ ਦਿਖਾਈ ਦਿਖਾਈ
ਕੱਲਾ ਬੰਦਾ ਸੀ। ਹਾਂ, ਕੱਲਾ ਬੰਦਾ ਸੀ। ਹੁਣ ਦੂਜਾ ਬੰਦਾ ਕਿੱਥੇ ਸੀ ਸਾਨੂੰ ਨਹੀਂ ਪਤਾ। ਉਹ ਆਪਣਾ ਡਿਟੈਕਟ ਕਰ ਰਹੇ ਆ, ਪੁਲਿਸ ਵੀ ਸਾਥ ਦੇ ਰਹੀ ਹੈ, ਹਾਲੇ ਤੱਕ ਤੇ ਦੇ ਰਹੀ ਹੈ।
ਪੁਲਿਸ ਆਈ ਸੀ ਮੌਕੇ ਤੇ? ਮੌਕੇ ਤੇ ਆਈ ਸੀ ਪੁਲਿਸ?
ਹਾਂਜੀ, ਆ ਗਈ ਸੀ, ਆ ਗਈ ਸੀ, ਪੁਲਿਸ ਆਈ ਸੀ।
ਫਿੰਗਰਪ੍ਰਿੰਟ ਫਿੰਗਰਪ੍ਰਿੰਟ ਵੀ ਲੈ ਕੇ ਨੇ ਇੱਥੋਂ?
ਫੋਰੈਂਸਿਕ ਟੀਮ ਅੱਜ ਹੋ ਕੇ ਗਈ ਹੈ ਸਵੇਰੇ ਤੇ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ।
ਹੂੰ ਹੂੰ
ਦੇਖੋ, ਹਾਲੇ ਤੱਕ ਕੋਈ ਰਿਪੋਰਟ ਨਹੀਂ ਆਈ ਹੈ, ਬਾਕੀ ਦੇਖੋ ਕੀ।
ਜੀ, ਕਿੱਥੇ ਗਏ ਸੀ?
ਸਰ, ਮੇਰਾ ਫੈਮਿਲੀ ਫੰਕਸ਼ਨ ਸੀਗਾ ਅੰਮ੍ਰਿਤਸਰ ਪੱਚੀ ਤਰੀਕ ਨੂੰ ਔਰ ਮੈਂ ਘਰੋਂ ਤਿੰਨ ਕੁ ਵਜੇ ਨਿਕਲਿਆ ਐਂਡ ਲਾਈਕਲੀ ਟੂ ਬੀ ਮੈਂ ਛੱਬੀ ਤਰੀਕ ਨੂੰ ਵਾਪਸ ਆ ਜਾਣਾ ਸੀਗਾ ਔਰ ਕੁਛ ਮੈਨੂੰ ਕੰਮ ਪੈ ਗਿਆ ਤੇ ਮੈਂ ਸਤਾਈ ਤਰੀਕ ਨੂੰ ਅਰਲੀ ਮਾਰਨਿੰਗ ਵਾਪਸ, ਦਸ ਵਜੇ ਵਾਪਸ ਆ ਗਿਆ। ਪਰ ਅਰਲੀ ਮਾਰਨਿੰਗ ਛੱਬੀ ਤਰੀਕ ਨੂੰ ਟਾਈਮ ਅਪਰੋਕਸ ਇੱਕ ਵਜੇ, ਅ, ਸਵਾ ਕੁ ਇੱਕ, ਡੇਢ ਵਜੇ, ਸੌਰੀ, ਡੇਢ ਵਜੇ ਕੋਈ ਬੰਦਾ ਸਿੰਗਲ ਪਰਸਨ ਮੇਰੇ ਘਰ ਐਂਟਰ ਹੋਇਆ। ਉਹਨੇ ਮੇਰੇ ਸਾਰੇ ਘਰ ਦੇ ਲੌਕਸ ਤੋੜੇ ਆ ਔਰ ਅਲਮਾਰੀਆਂ ਦੇ ਲੌਕ ਤੋੜੇ ਆ ਔਰ ਥੈਫਟ ਕਮਿਟ ਕੀਤੀ ਹੈ ਔਰ ਹਜੇ ਮੈਂ ਡਿਟੇਲ ਬਣਾ ਰਿਹਾ ਜੀ। ਬੜੀ ਹੈਵੀ ਮੇਰੀ ਜੁਐਲਰੀ ਉਹ ਸਿਲਵਰ ਗੋਲਡ ਦੀ ਅ, ਕੱਢ ਕੇ ਲੈ ਗਿਆ। ਔਰ ਮੈਨੂੰ ਜੋ ਪਤਾ ਲੱਗਾ ਕਿ ਇਸ ਏਰੀਏ 'ਚ ਇਹ ਰੂਟੀਨ ਮੈਟਰ ਹੈ, ਇੱਥੇ ਹਰ ਪੰਦਰਾਂ ਵੀਹ ਦਿਨ, ਮਹੀਨੇ ਬਾਅਦ ਚੋਰੀਆਂ ਹੁੰਦੀਆਂ ਔਰ ਅੱਜ ਤੱਕ ਕੋਈ ਵੀ ਚੋਰੀ ਡਿਟੈਕਟ ਨਹੀਂ ਹੋਈ ਕਿਸੇ ਕੋ ਵੀ। ਔਰ ਇਹ ਲਾਅ ਐਂਡ ਆਰਡਰ ਦੀ ਬੜੀ ਮਾੜੀ ਪੋਜੀਸ਼ਨ ਹੈ ਤੇ ਇਹ ਬੜਾ ਔਰ ਸਾਨੂੰ ਕ- ਕ- ਮੈਨੂੰ ਜੋ ਇਨਫ ਇਥੋਂ ਏਰੀਆ 'ਚ ਇਨਫੋਰਮੇਸ਼ਨ ਆਈ ਹੈ, ਸਾ- ਹਰ ਬੰਦਾ ਥ੍ਰੈਟ 'ਚ ਰਹਿੰਦਾ, ਕਿਤੇ ਬਾਹਰ ਜਾ ਨਹੀਂ ਸਕਦਾ। ਔਰ ਮੈਂ ਸਿਰਫ ਘਰ ਘਰੋਂ ਆਪਣੇ ਬਾਰਾਂ ਘੰਟੇ ਵਾਸਤੇ ਬਾਹਰ ਗਿਆ ਤੇ ਇਹ ਕੰਮ ਹੋ ਗਿਆ।
ਕਿੰਨੀ ਕੁ ਚੋਰੀ ਹੋਈ ਹੈ ਜੀ?
ਕਿੰਨੇ ਕੁ ਨੁਕਸਾਨ ਜੀ ਅਪਰੋਕਸੀਮੇਟਲੀ?
ਸਰ, ਜਾਨੀ ਅਜੇ ਉਹ ਇਹ ਡਿਟੇਲ ਆਪਾਂ ਅ, ਕਰਨੀ ਹੈ, ਪਰ ਫਿਰ ਵੀ ਆਪਾਂ ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ, ਕਾਫੀ ਜ਼ਿਆਦਾ ਨੁਕਸਾਨ।
ਕੈਸ਼ ਵੀ ਸੀ?
ਨਹੀਂ, ਕੈਸ਼ ਦਾ ਬਚਾਅ ਹੋ ਗਿਆ, ਕੈਸ਼ ਦਾ ਬਚਾਅ ਹੋ ਗਿਆ, ਬਾਕੀ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਕੱਲਾ ਸਿਰਫ ਤੁਹਾਡੇ ਇਸ ਫਲੋਰ ਤੇ ਆਏ ਨੇ ਜਾਂ ਥੱਲੇ ਤੁਸੀਂ ਬੁਟੀਕ ਦੀ ਗੱਲ ਕਰਦੇ ਹੋ, ਉਹਨਾਂ ਨੂੰ ਨੁਕਸਾਨ ਜਾਂ ਉੱਥੇ ਵੀ ਤਾਲੇ ਤੂਲੇ ਤੋੜੇ ਨੇ?
ਹਾਂ, ਨਹੀਂ, ਉੱਥੇ ਤਾਲੇ ਤੋੜੇ ਆ, ਪਰ ਉੱਥੇ ਕੁਝ ਮਿਲਿਆ ਨਹੀਂ ਤੇ ਉਸ ਤੋਂ ਬਾਅਦ ਉੱਪਰ ਆ ਕੇ ਫਿਰ ਇੱਥੇ ਅ, ਤਾਲੇ ਉੱਪਰ ਤੋੜ ਕੇ ਤੇ ਸਾਰਾ ਸਮਾਨ ਕੱਢ ਕੇ ਲੈ ਗਏ।
ਫਿਲਹਾਲ ਦਾ ਫਾਈਨਲ ਨਿਊਜ਼ ਬੁਲੇਟਿਨ ਵਿੱਚ ਅੱਜ ਸਿਰਫ ਇੰਨਾ ਹੀ। ਇਸੇ ਤਰ੍ਹਾਂ ਹੋਰ ਨਵੀਆਂ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਬਣੇ ਰਹੋ Sanjha TV ਦੇ ਨਾਲ।